ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਆਪਾਂ ਪਿਓਰ ਮਸਲੀਨ ਦੇ ਵਿੱਚ ਸੂਟ ਲੈ ਕੇ ਆਏ ਹਾਂ ਜੀ। ਦੋ ਤਰ੍ਹਾਂ ਦੇ ਮੈਂ ਸੈੱਟ ਦਿਖਾਉਣੇ ਆ ਤੁਹਾਨੂੰ। ਇੱਕ ਤਾਂ ਪਲੇਨ ਜਿਹੜੀ ਪਿਓਰ ਮਸਲੀਨ ਹੁੰਦੀ ਹੈ ਉਹ ਵਾਲੀ, ਇੱਕ ਮਸਲੀਨ ਸ਼ਿਮਰ ਦੇ ਵਿੱਚ ਸੂਟ ਦਿਖਾਵਾਂਗੇ ਤੇ ਪ੍ਰਾਈਸ ਮੈਂ ਨਾਲ ਦੀ ਨਾਲ ਸੂਟਾਂ ਦੇ ਦੱਸੀ ਜਾਣੇ ਆ। ਬਸ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਹਾਂ ਜੀ, 9:15, 9:30 ਦੇ ਵਿੱਚ ਵਿੱਚ ਮੈਂ ਵੀਡੀਓ ਪੋਸਟ ਕਰ ਦਿੰਦੀ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋਊਗਾ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ ਜੀ। ਬਾਕੀ ਜਿਨ੍ਹਾਂ ਨੇ ਸਟਿਚ ਕਰਾ ਕੇ, ਪ੍ਰੋਪਰ ਰੈਡੀ ਕਰਾ ਕੇ ਸੂਟ ਮੰਗਾਉਣੇ ਆ, ਤਾਂ ਵੀ ਤੁਸੀਂ ਮੰਗਾ ਸਕਦੇ ਹੋ, ਕਿਉਂਕਿ ਹਰੇਕ ਤਰ੍ਹਾਂ ਦੀ ਸਟਿਚਿੰਗ ਕਰੀਦੀ ਹੈ, ਤਾਂ ਤੁਸੀਂ ਤਾਂ ਵੀ ਰੈਡੀ ਕਰਾ ਕੇ ਵੀ ਸੂਟ ਮੰਗਾ ਸਕਦੇ ਹੋ। ਬਾਕੀ ਜਿਵੇਂ ਵੀਡੀਓ 'ਚ ਆਪਾਂ ਅਨਸਟਿਚ ਦਿਖਾਉਂਦੇ ਆ, ਐਵੇਂ ਸੂਟ ਮੰਗਾਉਣੇ ਤਾਂ ਵੀ ਤੁਸੀਂ ਮੰਗਾ ਹੀ ਸਕਦੇ ਹੋ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ ਤੇ ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ ਜੀ। ਬਾਕੀ ਪੇਮੈਂਟ ਆਨਲਾਈਨ ਹੀ ਪਾਉਣੀ ਹੁੰਦੀ ਹੈ ਜੀ ਤੁਸੀਂ ਮੈਨੂੰ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਤੇ ਕੋਰੀਅਰ ਚਾਰਜਿਸ ਅਲੱਗ ਤੋਂ ਹੁੰਦੇ ਆ, ਉਹ ਆਪਣੇ ਐਡਰੈਸ ਦੇ ਅਕੋਰਡਿੰਗ ਜ਼ਰੂਰ ਕਨਫਰਮ ਕਰ ਲਿਆ ਕਰੋ। ਜਦੋਂ ਤੁਸੀਂ ਸੂਟ ਦੀ ਬੁਕਿੰਗ ਕਰਦੇ ਹੋ, ਨਾਲ ਦੀ ਨਾਲ ਤੁਸੀਂ ਆਪਣੇ ਕੋਰੀਅਰ ਚਾਰਜਿਸ ਵੀ ਐਡਰੈਸ ਭੇਜ ਕੇ ਪੁੱਛ ਲਿਆ ਕਰੋ ਵੀ ਕਿੰਨੇ ਹੋਣਗੇ ਜੀ। ਤੇ ਬਾਕੀ ਜਿਨ੍ਹਾਂ ਨੂੰ ਸਕਰੀਨਸ਼ਾਟ ਨਹੀਂ ਲੈਣਾ ਆਉਂਦਾ ਜੀ, ਤੇ ਤੁਸੀਂ ਸੂਟਾਂ ਦੇ ਹਰੇਕ ਦੇ ਆਪਾਂ ਨੰਬਰ ਪਾਏ ਹੁੰਦੇ ਆ, ਤੁਸੀਂ ਸੂਟ ਦਾ ਨੰਬਰ ਦੱਸ ਕੇ ਵੀ ਆਪਣੇ ਸੂਟ ਦੀ ਬੁਕਿੰਗ ਕਰਵਾ ਸਕਦੇ ਹੋ, ਪਰ ਪੇਮੈਂਟ ਤੁਹਾਨੂੰ ਆਨਲਾਈਨ ਹੀ ਪਾਉਣੀ ਪੈਣੀ ਹੈ। ਤੇ ਬਾਕੀ ਕਈ ਵਾਰੀ ਬਹੁਤ ਮੈਸੇਜ ਅੱਜ ਮੈਨੂੰ ਆ ਰਹੇ ਸੀਗੇ ਵੀ ਆਪਾਂ ਪੇਮੈਂਟ ਕਿਵੇਂ ਕਰਨੀ ਹੈ ਜੀ, ਪੇਮੈਂਟ ਕਿਵੇਂ ਕਰਨੀ ਹੈ, ਹਨਾ। ਜਿਹੜੇ ਉਰੇ ਇੰਡੀਆ ਵਾਲੇ ਹੈਗੇ ਆ ਤਾਂ ਤੁਸੀਂ ਗੂਗਲ ਪੇ, ਪੇਟੀਐਮ ਜਾਂ ਅਕਾਊਂਟ ਟ੍ਰਾਂਸਫਰ ਤੁਸੀਂ ਮੈਨੂੰ ਕਰ ਸਕਦੇ ਹੋ, ਫੋਨ ਪੇ ਕਰ ਸਕਦੇ ਹੋ। ਤੇ ਜਿਹੜੇ ਬਾਹਰ ਵਾਲੇ ਕਸਟਮਰ ਆ, ਉਹ ਵੈਸਟਰਨ ਯੂਨੀਅਨ, ਮਨੀਗ੍ਰਾਮ, ਰੀਆ, ਜਿਵੇਂ ਮਰਜ਼ੀ ਤੁਸੀਂ ਉਹ ਵੀ ਅਕਾਊਂਟ ਟ੍ਰਾਂਸਫਰ ਵੀ ਕਰ ਸਕਦੇ ਹੋ ਤੁਸੀਂ। ਉਹ ਆਪਣੇ ਅਕੋਰਡਿੰਗ ਤੁਸੀਂ ਜਿਵੇਂ ਤੁਹਾਨੂੰ ਸਹੀ ਲੱਗੇ ਉਹਦੇ ਅਕੋਰਡਿੰਗ ਪੁੱਛ ਲਿਓ। ਤੇ ਦੇਖਦੇ ਹਾਂ ਜੀ ਅੱਜ ਦਾ ਪਹਿਲਾ ਸੂਟ। ਦੇਖੋ, ਪਰਪਲ ਕਲਰ ਦੇ ਵਿੱਚ ਹੈ, ਬਿਲਕੁਲ ਪਿਓਰ ਮਸਲੀਨ ਹੈ ਜੀ ਇਹ, ਬਿਲਕੁਲ ਸੌਫਟ ਦੇ ਵਿੱਚ ਤੇ ਬੜਾ ਸੋਹਣਾ ਹਲਕਾ ਹਲਕਾ ਵਰਕ ਹੋਇਆ ਜੀ ਇਹਨਾਂ ਤੇ, ਸਾਰੇ ਬਾਟਿਕ ਪ੍ਰਿੰਟ ਦੇ ਵਿੱਚ ਹੋਣਗੇ। ਇਹ ਬਹੁਤ ਸੋਹਣਾ ਗੋਲਡਨ ਵਰਕ ਹੋਇਆ ਨੈਕ ਤੇ, ਤੇ ਨਾਲ ਧਾਗੇ ਦਾ ਵੀ ਕੰਮ ਹੋਇਆ ਬੜਾ ਪਿਆਰਾ ਜਿਹਾ। ਇਹ ਦੇਖੋ, ਇਹ ਸਾਰਾ ਵਰਕ ਕੀਤਾ ਹੋਇਆ ਜਿਹੜਾ ਵਿੱਚ ਦਿਖ ਰਿਹਾ ਪਿੰਕ ਕਲਰ ਦੇ ਵਿੱਚ, ਐਵੇਂ ਵਿੱਚ ਇਹ ਦੇਖੋ ਸ਼ਰਟ ਦੇ ਵਿੱਚ ਵੀ ਕੀਤਾ ਹੋਇਆ। ਇਹ ਗੋਲਡਨ ਵਰਕ ਆ ਗਿਆ, ਇਹ ਵੀ ਵਰਕ ਹੈ, ਬਹੁਤ ਸੋਹਣੀ ਡਿਜ਼ਾਈਨਿੰਗ ਹੈ। ਤੇ ਘੇਰੇ ਤੇ ਵੀ ਬੜਾ ਪਿਆਰਾ ਵਰਕ ਵੀ ਕੀਤਾ ਹੋਇਆ ਘੇਰੇ ਤੇ, ਤੇ ਬਹੁਤ ਸੋਹਣੀ ਲੇਸ ਦੇ ਨਾਲ ਫਿਨਿਸ਼ਿੰਗ ਕੀਤੀ ਹੋਈ ਹੈ। ਬਹੁਤ ਸੋਹਣਾ ਸਟਾਈਲਿਸ਼ ਜਿਹਾ ਸੂਟ ਹੈ, ਜਿਵੇਂ ਤੁਸੀਂ ਜੌਬ ਤੇ ਜਾਂਦੇ ਹੋ, ਹਲਕਾ ਫੁਲਕਾ ਬਾਹਰ ਅੰਦਰ ਜਾਣ ਨੂੰ ਬਹੁਤ ਸੋਹਣੇ ਸੂਟ ਹੈ ਜੀ, ਪਿਓਰ ਮਸਲੀਨ ਦੇ ਵਿੱਚ। ਤੇ ਇਸ ਦੇ ਨਾਲ ਹੈਗੀ ਹੈ ਬਾਟਮ, ਤੇ ਬਾਟਮ ਤੇ ਬੜੀ ਸੋਹਣੀ ਪੱਟੀ ਦਿੱਤੀ ਹੋਈ ਹੈ ਨੀਚੇ। ਇਹ ਤੇ ਸਲਵਾਰ ਪਲਾਜ਼ੋ ਨੀਚੇ ਪੌਂਚਿਆਂ ਤੇ ਆ ਜਾਣੀ ਜੀ, ਚਾਹੇ ਸਲਵਾਰ ਬਣਾਉਣੀ ਹੈ ਜਾਂ ਪਲਾਜ਼ੋ ਬਣਾਉਣਾ ਤੁਸੀਂ, ਉਹਦੇ ਤੇ ਨੀਚੇ ਆ ਜਾਣੀ ਹੈ ਜੀ ਇਹ ਪੱਟੀ। ਤੇ ਨਾਲ ਹੈਗਾ ਬੜਾ ਪਿਆਰਾ ਮਲਟੀ ਕਲਰ ਦੇ ਵਿੱਚ ਦੁਪੱਟਾ।
ਬਹੁਤ ਸੋਹਣਾ ਦੁਪੱਟਾ, ਬੜੀ ਸੋਹਣੀ ਕਰੀਮ ਲੇਸ ਦੇ ਨਾਲ ਫਿਨਿਸ਼ਿੰਗ ਵੀ ਕੀਤੀ ਹੋਈ ਹੈ ਦੁਪੱਟੇ ਦੀ, ਬਿਲਕੁਲ ਬਰੀਕ ਕਰੋਸ਼ੀਆ ਲੇਸ ਲਗਾ ਕੇ ਫਿਨਿਸ਼ਿੰਗ, ਤੇ ਬਹੁਤ ਪਿਆਰਾ ਸੂਟ ਹੈ ਜੀ। ਇੱਥੇ ਤਾਂ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। 2400 ਪ੍ਰਾਈਸ ਹੈ ਜੀ, 2400 ਪ੍ਰਾਈਸ ਹੈ ਇਹ ਵਾਲੇ ਸੂਟ ਦਾ। 2400 ਪ੍ਰਾਈਸ ਦੇ ਨਾਲ ਆਪਣਾ ਅੱਜ ਦਾ ਸੂਟ। ਇਹਨਾਂ ਦੇ ਜਿੰਨੇ ਵੀ ਸੂਟ ਤੁਹਾਨੂੰ ਹੁਣ ਮੈਂ ਦਿਖਾਉਣੇ ਆ, ਇਹਨਾਂ ਦੀ ਜਿਹੜੀ ਬਾਟਿਕ ਦੀ ਡਿਜ਼ਾਈਨਿੰਗ ਹੈ, ਉਹ ਅਲੱਗ-ਅਲੱਗ ਰਹਿਣੀ ਹੈ ਜੀ। ਨੈਕਸਟ ਆ ਗਿਆ, ਬੜਾ ਪਿਆਰਾ ਮਹਿੰਦੀ ਜਿਹਾ ਕਲਰ ਹੈ। ਇਹਦੇ ਤੁਸੀਂ ਆਪੇ ਦੇਖ ਸਕਦੇ ਹੋ, ਸਾਰਿਆਂ ਦੀ ਡਿਜ਼ਾਈਨਿੰਗ ਅਲੱਗ ਹੋਊਗੀ ਜੀ ਸੂਟਾਂ ਦੀ, ਕਿਸੇ ਦੀ ਸੇਮ ਨਹੀਂ ਹੋਣੀ ਹੈਗੀ। ਜਿਵੇਂ ਤੁਸੀਂ ਦੋ ਸੂਟ ਵੀ ਲੈਣੇ ਆ, ਤੁਸੀਂ ਬੇਝਿਜਕ ਲੈ ਸਕਦੇ ਹੋ। ਨੈਕ ਤੇ ਦੇਖੋ, ਬੜਾ ਪਿਆਰਾ ਵਰਕ ਨੈਕ ਤੇ ਹੋਇਆ, ਪਿਆਰਾ ਵਰਕ, ਨੀਚੇ ਸਾਰੀ ਆਊਟਲਾਈਨ ਕੀਤੀ ਹੋਈ ਹੈ, ਸਾਰਾ ਵਰਕ ਹੈ ਜੀ, ਨੀਚੇ ਘੇਰੇ ਤੱਕ ਪੂਰਾ ਹੈਵੀ ਵਰਕ ਹੈ। ਕਿਸੇ ਲਾਈਟ ਫੰਕਸ਼ਨ ਤੇ ਵੀ ਆਪਾਂ ਵੀਅਰ ਕਰ ਸਕਦੇ ਹਾਂ ਇਹਨਾਂ ਸੂਟਾਂ ਨੂੰ। ਇੱਕ ਤਾਂ ਪਿਓਰ ਮਸਲੀਨ ਹੈ ਜੀ, ਇਹਦੀ ਫਿਟਿੰਗ ਬਹੁਤ ਸੋਹਣੀ ਆਉਂਦੀ ਹੈ ਕਿਉਂਕਿ ਨਾਲ ਜੇ ਲੱਗ ਜਾਂਦਾ ਕੱਪੜਾ। ਤੇ ਬਾਟਮ ਤੇ ਨਾਲ ਹਰੇਕ ਦੇ ਨਾਲ ਐਵੇਂ ਪੱਟੀ ਦਿੱਤੀ ਹੋਈ ਹੈ। ਇਹ ਸਲਵਾਰ ਚਾਹੇ ਪਲਾਜ਼ੋ ਤੁਸੀਂ ਜੋ ਵੀ ਬਣਾਉਣਾ ਉਹਦੇ ਤੇ ਲਾ ਸਕਦੇ ਹੋ ਜੀ। ਤੇ ਨਾਲ ਹੈਗਾ ਮਲਟੀ ਕਲਰ ਦੇ ਵਿੱਚ ਦੁਪੱਟਾ। ਥੋੜਾ ਜਲਦੀ ਦਿਖਾਉਂਗੀ ਕਿਉਂਕਿ ਫਿਰ ਵੀਡੀਓ ਜ਼ਿਆਦਾ ਲੰਬੀ ਹੋ ਜਾਂਦੀ ਹੈ। ਬਹੁਤ ਪਿਆਰਾ ਪ੍ਰੋਪਰ ਫਿਨਿਸ਼ਿੰਗ ਦੇ ਨਾਲ ਦੁਪੱਟਾ, ਕਰੋਸ਼ੀਆ ਲੇਸ ਲਗਾ ਕੇ ਫਿਨਿਸ਼ਿੰਗ ਕੀਤੀ ਹੋਈ। 2400 ਪ੍ਰਾਈਸ ਹੈ ਜੀ, 2400 ਪ੍ਰਾਈਸ ਦੇ ਨਾਲ ਅੱਜ ਦੇ ਆਪਣੇ ਇਹ ਵਾਲੇ ਸੂਟ। ਨੈਕਸਟ ਹੈਗਾ ਬੜਾ ਸੋਹਣਾ ਪਿਆਜੀ ਪਿੰਕ ਕਲਰ ਹੈ, onion pink colour. Onion pink colour, ਉਵੇਂ ਨੈਕ ਤੇ ਵਰਕ ਹੈ, ਬਹੁਤ ਸੋਹਣਾ ਪੀਕੌਕ ਕਲਰ ਦੇ ਨਾਲ ਆਊਟਲਾਈਨਿੰਗ ਕੀਤੀ ਹੋਈ ਹੈ ਵਿੱਚ, ਬਹੁਤ ਪਿਆਰਾ ਘੇਰੇ ਤੱਕ ਪੂਰਾ ਵਰਕ। ਸਾਰਿਆਂ ਦੀ ਮੈਂ ਤੁਹਾਨੂੰ ਪਹਿਲਾਂ ਹੀ ਦੱਸਤਾ ਸੀ, ਜਿਹੜੀ ਬਾਟਿਕ ਵਾਲੀ ਬੂਟੀ ਹੈ, ਇਹ ਸਾਰਿਆਂ ਦੀ ਅਲੱਗ-ਅਲੱਗ ਹੈ ਜੀ ਡਿਜ਼ਾਈਨਿੰਗ, ਸਾਰੇ ਸੂਟਾਂ ਦੀ ਅਲੱਗ-ਅਲੱਗ ਡਿਜ਼ਾਈਨਿੰਗ ਹੈ। ਉਵੇਂ ਬਾਟਮ ਤੇ ਪੱਟੀ ਦਿੱਤੀ ਹੋਈ ਹੈ, ਪਿਓਰ ਮਸਲੀਨ ਦੀ ਉਹ ਬਾਟਮ ਹੈ ਨਾਲ, ਤੇ ਨਾਲ ਬੜੇ ਪਿਆਰੇ ਮਲਟੀ ਕਲਰ ਦੇ ਵਿੱਚ ਲਾਈਟ weight ਜੇ ਬੜੇ ਸੋਹਣੇ ਸੋਹਣੇ ਦੁਪੱਟੇ। ਸੋਹਣਾ ਦੁਪੱਟਾ, ਪ੍ਰੋਪਰ ਫਿਨਿਸ਼ਿੰਗ ਲੇਸ ਦੇ ਨਾਲ ਦੁਪੱਟੇ ਦੀ ਹੋਈ ਵੀ ਹੈ ਤੇ ਪ੍ਰਾਈਸ ਹੈਗਾ 2400 ਪ੍ਰਾਈਸ ਦੇ ਨਾਲ। ਨੈਕਸਟ ਹੈਗਾ ਇਹਦੇ ਵਿੱਚ ਗ੍ਰੀਨ ਕਲਰ। ਗ੍ਰੀਨ ਕਲਰ ਹੈ, ਬਹੁਤ ਪਿਆਰਾ ਨੈਕ ਤੇ ਵਰਕ ਆ ਗਿਆ, ਸਾਰੀ ਸ਼ਰਟ ਤੇ ਉੱਪਰ ਤੋਂ ਲੈ ਕੇ ਨੀਚੇ ਤੱਕ ਸਾਰਾ ਵਰਕ ਹੈ ਜੀ, ਘੇਰੇ ਤੱਕ।
ਤੇ ਨਾਲ ਉਵੇਂ ਬਾਟਮ ਤੇ ਦਿੱਤੀ ਹੋਈ ਹੈ ਪੱਟੀ ਤੇ ਨਾਲ ਪਿਓਰ ਮਸਲੀਨ ਦੇ ਵਿੱਚ ਹੀ ਡਿਜ਼ਾਈਨਰ ਦੁਪੱਟਾ ਪ੍ਰੋਪਰ ਫਿਨਿਸ਼ਿੰਗ ਦੇ ਨਾਲ। ਦੁਪੱਟਾ 2400 ਪ੍ਰਾਈਸ ਦੇ ਨਾਲ ਆਪਣੇ ਇਹ ਵਾਲੇ ਸੂਟ। ਇਹਦੇ ਵਿੱਚ ਹੈਗਾ ਆਪਣੇ ਕੋਲ ਨੈਕਸਟ ਮਸਟਰਡ ਕਲਰ ਹੈ, ਬੜਾ ਸੋਹਣਾ ਕਾਲਸ ਤੇ ਜਿਵੇਂ ਥੰਦਾ ਪੀਲਾ ਰੰਗ ਕਹਿ ਸਕਦੇ ਹਾਂ ਆਪਾਂ ਇਹਨੂੰ। ਸੂਟ ਬਹੁਤ ਪਿਆਰੇ ਇਹ, ਬੜਾ ਸੋਹਣਾ ਪਰਪਲ ਕਲਰ ਦੇ ਨਾਲ ਵਰਕ ਦੀ ਆਊਟਲਾਈਨਿੰਗ ਵਿੱਚ ਪਰਪਲ ਥ੍ਰੈਡ ਯੂਜ਼ ਕੀਤਾ ਹੋਇਆ, ਨੀਚੇ ਘੇਰੇ ਤੱਕ ਵਰਕ ਹੈ। ਡਿਜ਼ਾਈਨਿੰਗ ਸਾਰਿਆਂ ਦੀ ਅਲੱਗ-ਅਲੱਗ ਡਿਜ਼ਾਈਨਿੰਗ ਹੈ ਸਾਰੇ ਸੂਟਾਂ ਦੀ ਉਹ ਤੇ ਪਿਆਰੀ। ਤੇ ਨਾਲ ਪਿਓਰ ਮਸਲੀਨ ਦੇ ਵਿੱਚ ਬਾਟਮ ਤੇ ਨਾਲ ਹੈਗਾ ਇਹ ਬੜਾ ਪਿਆਰਾ ਦੁਪੱਟਾ। ਇਹ ਹੈਗਾ ਬੜਾ ਸੋਹਣਾ ਜਿਵੇਂ ਪਰਪਲ ਕਲਰ ਸ਼ਰਟ ਦੇ ਵਿੱਚ ਯੂਜ਼ ਕੀਤਾ ਹੋਇਆ, ਉਸੇ ਦਾ ਦੁਪੱਟਾ ਨਾਲ। ਬਹੁਤ ਪਿਆਰਾ ਸੂਟ ਹੈ। 2400 ਪ੍ਰਾਈਸ ਹੈ ਜੀ। ਤੇ ਨੈਕਸਟ ਆ ਗਿਆ ਇਹਦੇ ਵਿੱਚ ਬੜਾ ਸੋਹਣਾ ਫਰੋਜ਼ੀ ਤੋਂ ਜਿਹੜਾ ਥੋੜਾ ਡਾਰਕ ਕਲਰ ਹੁੰਦਾ, ਉਹ ਵਾਲਾ ਕਲਰ ਹੈ। ਨੈਕ ਤੇ ਵਰਕ ਹੈ ਪਿਆਰਾ, ਘੇਰੇ ਤੱਕ ਬਹੁਤ ਸੋਹਣਾ ਵਰਕ ਕੀਤਾ ਹੋਇਆ। ਤੇ ਨਾਲ ਹੈਗੀ ਆ ਬਾਟਮ ਤੇ ਇਹ ਹੈਗਾ ਇਸ ਦਾ ਦੁਪੱਟਾ। ਜਿਹੜਾ ਥ੍ਰੈਡ ਯੂਜ਼ ਕੀਤਾ ਹੋਇਆ ਉਸ ਦੇ ਨਾਲ ਹੀ ਕੰਟਰਾਸਟ ਹੈ ਜੀ ਦੁਪੱਟੇ ਦਾ। ਪਿਆਰੇ ਮਲਟੀ ਕਲਰ ਦੇ ਵਿੱਚ ਦੁਪੱਟੇ ਤੇ ਬਹੁਤ ਸੋਹਣੇ ਸਟਾਈਲਿਸ਼ ਸੂਟ। 2400 ਪ੍ਰਾਈਸ ਹੈ ਜੀ ਇਹਨਾਂ ਸੂਟਾਂ ਦਾ। ਮੈਂ ਨੈਕਸਟ ਡਿਜ਼ਾਈਨ ਸ਼ੁਰੂ ਕਰਦੇ ਹਾਂ ਆਪਾਂ। ਇਹ ਮਸਲੀਨ ਸ਼ਿਮਰ ਦੇ ਵਿੱਚ ਸੂਟ ਹੈ ਜੀ, ਹਲਕੀ ਹਲਕੀ ਸ਼ਾਈਨ ਹੈ ਇਹਨਾਂ ਦੇ ਵਿੱਚ, ਹੈ ਪਿਓਰ ਮਸਲੀਨ ਦੇ ਵਿੱਚ ਹੈ ਜੀ ਸੂਟ, 3 ਮੀਟਰ ਦੀ ਬਾਟਮ ਦੇ ਨਾਲ। ਤੇ ਹਲਕੀ ਜਿਹੜੀ ਸ਼ਾਈਨ ਹੈ ਜੀ, ਕੋਈ ਫੀਲ ਨਹੀਂ ਹੁੰਦੀ, ਕੋਈ ਚੁੱਭਦਾ ਨਹੀਂ ਹੈਗਾ ਬਿਲਕੁਲ ਵੀ, ਸੌਫਟ ਦੇ ਵਿੱਚ ਹੈ, ਬਸ ਉੱਪਰ ਹੀ ਸ਼ਾਈਨ ਹੈ ਜੀ, ਇਹ ਕੋਈ ਤੰਦ ਨਹੀਂ ਹੈਗੀ ਚੁੱਭਣ ਵਾਲੀ। ਗ੍ਰੇ ਕਲਰ ਦੇ ਵਿੱਚ ਹੈ, ਪਿਓਰ ਮਸਲੀਨ ਦੇ ਵਿੱਚ। ਤੇ ਇਹ ਦੇਖ ਸਕਦੇ ਹੋ ਤੁਸੀਂ, ਬਹੁਤ ਪਿਆਰੀ ਡਿਜੀਟਲ ਪ੍ਰਿੰਟਿੰਗ, ਇਹ ਘੇਰੇ ਤੇ ਆ ਜਾਣਾ, ਬਹੁਤ ਸੋਹਣੀ। ਨਾਲ ਪਲੇਨ ਬਾਟਮ ਹੈ ਜੀ, ਪਿਓਰ ਮਸਲੀਨ ਚ 3 ਮੀਟਰ ਦੀ ਬਾਟਮ ਹੈ ਨਾਲ। ਇਹ ਬੈਕ ਪੱਲਾ ਆ ਜਾਣਾ ਜੀ, ਬੈਕ ਤੇ ਵੀ ਉਵੇਂ ਸੇਮ ਪ੍ਰਿੰਟਿੰਗ ਹੈ, ਜਿਹੜਾ ਫਰੰਟ ਤੇ ਪ੍ਰਿੰਟ ਰਹਿਣਾ ਸੇਮ ਪ੍ਰਿੰਟ ਬੈਕ ਤੇ ਰਹਿਣਾ ਜੀ ਸੂਟ ਦੇ। ਤੇ ਸਾਈਡ ਤੋਂ ਸਲੀਵਸ ਨਿਕਲੇ ਹੋਣੀ ਆ, ਇਹ ਐਵੇਂ ਸਲੀਵਸ ਤੇ ਆ ਜਾਣੀ ਪ੍ਰਿੰਟਿੰਗ।
ਸਾਰੇ ਸੂਟਾਂ ਦੇ ਐਵੇਂ ਹੀ ਹੋਣੀ ਆ। ਇਹ ਫਰੰਟ ਆ ਗਿਆ ਪਿਓਰ ਮਸਲੀਨ ਦੇ ਵਿੱਚ, ਮਸਲੀਨ ਸ਼ਿਮਰ ਦੇ ਵਿੱਚ ਸੂਟ ਹੈ ਜੀ ਇਹ। ਜਿਹੜੇ ਇਹ ਵਾਲੇ ਸੂਟ ਹੈ ਮਸਲੀਨ ਸ਼ਿਮਰ ਦੇ ਵਿੱਚ, ਤੇ ਪਿਓਰ ਮਸਲੀਨ ਦੀ 3 ਮੀਟਰ ਦੀ ਬਾਟਮ ਨਾਲ ਤੇ ਪਿਓਰ ਮਸਲੀਨ ਦਾ ਹੀ ਦੁਪੱਟਾ ਨਾਲ। ਬਹੁਤ ਪਿਆਰਾ ਕਲਰ ਕੰਬੀਨੇਸ਼ਨ ਇਹਨਾਂ ਦਾ। ਇਹ ਦੇਖੋ ਦੁਪੱਟਾ, ਪੂਰੇ 2.5 ਮੀਟਰ ਦਾ ਦੁਪੱਟਾ ਹੋਊਗਾ ਜੀ, ਫੁੱਲ ਲੈਂਥ ਦਾ, ਕੋਈ ਦੁਪੱਟਾ ਛੋਟਾ ਨਹੀਂ ਹੈਗਾ। ਇਹ ਦੇਖੋ, ਇਹ ਹੈਗੀ ਇਸ ਦੀ ਗ੍ਰੇਸ ਦੁਪੱਟੇ ਦੀ। ਬਹੁਤ ਪਿਆਰਾ ਸੂਟ ਹੈ। 2200 ਪ੍ਰਾਈਸ ਹੈ ਜੀ, 2200 ਪ੍ਰਾਈਸ ਦੇ ਨਾਲ ਇਹ ਵਾਲਾ ਸੂਟ। ਹੁਣ ਇਹਨਾਂ ਦੇ ਨਾਲ ਦੀ ਮੈਂ ਤੁਹਾਨੂੰ ਡਿਜ਼ਾਈਨਿੰਗ ਦਿਖਾਉਣੀ ਹੈ। ਗ੍ਰੇ ਦਿਖਾਇਆ, ਨੈਕਸਟ ਹੈਗਾ ਇਸੇ ਸੇਮ ਡਿਜ਼ਾਈਨ ਦੇ ਵਿੱਚ ਕਰੀਮ, ਆਫ ਵਾਈਟ ਕਲਰ ਹੈ ਜੀ। ਡਿਜ਼ਾਈਨ ਸੇਮ ਹੈ, ਸੇਮ ਡਿਜ਼ਾਈਨ ਦੇ ਵਿੱਚ ਬਹੁਤ ਪਿਆਰਾ ਮਸਲੀਨ ਸ਼ਿਮਰ ਦੇ ਵਿੱਚ ਸੂਟ, ਬਹੁਤ ਸੋਹਣਾ ਮਲਟੀ ਪ੍ਰਿੰਟ, ਬਹੁਤ ਸੋਹਣੀ ਡਿਜੀਟਲ ਪ੍ਰਿੰਟਿੰਗ ਹੋਈ ਹੋਈ ਹੈ ਸੂਟ ਤੇ। ਤੇ ਇਹ ਸੇਮ ਪ੍ਰਿੰਟ ਹੀ ਬੈਕ ਪੱਲੇ ਤੇ ਹੈ। ਇਹ ਸਲੀਵਸ ਆ ਜਾਣੀ ਆ ਸਾਈਡ ਤੋਂ ਉਵੇਂ ਪ੍ਰਿੰਟ ਦੇ ਵਿੱਚ। ਤੇ ਪਿਓਰ ਮਸਲੀਨ ਦੀ ਪਲੇਨ ਬਾਟਮ ਹੈ ਨਾਲ, ਤੇ ਨਾਲ ਹੈਗਾ ਪਿਓਰ ਮਸਲੀਨ ਦਾ ਹੀ ਪੂਰਾ 2.5 ਮੀਟਰ ਦਾ ਦੁਪੱਟਾ। ਕੋਈ ਦੁਪੱਟਾ 2.5 ਤੋਂ ਘੱਟ ਨਹੀਂ ਹੋਊਗਾ ਜੀ, ਪੂਰਾ 2.5 ਮੀਟਰ ਦਾ ਦੁਪੱਟਾ ਹੋਊ ਸੂਟ ਦੇ ਨਾਲ। ਇਹ ਦੇਖੋ, ਬਹੁਤ ਸੋਹਣੀ ਲੁੱਕ, ਪਿਆਰਾ ਸੂਟ ਹੈ। 2200 ਪ੍ਰਾਈਸ ਦੇ ਨਾਲ, 2200 ਪ੍ਰਾਈਸ ਦੇ ਨਾਲ। ਨੈਕਸਟ ਹੈਗਾ ਇਹਦੇ ਵਿੱਚ ਹੀ ਬੜਾ ਸੋਹਣਾ ਗੋਲਡਨ ਜਿਹਾ ਕਲਰ ਹੈ। ਸੇਮ ਡਿਜ਼ਾਈਨ ਦੇ ਵਿੱਚ ਪਹਿਲਾਂ ਗ੍ਰੇ ਦਿਖਾਇਆ, ਫਿਰ ਕਰੀਮ, ਫਿਰ ਹੈਗਾ ਸਕਿਨ ਗੋਲਡਨ ਡਾਰਕ ਦੇ ਵਿੱਚ, ਮਸਲੀਨ ਸ਼ਿਮਰ ਦੇ ਵਿੱਚ ਬੜੀ ਪਿਆਰੀ ਪ੍ਰਿੰਟਿੰਗ ਸ਼ਰਟ ਤੇ। 3 ਮੀਟਰ ਦੀ ਬਾਟਮ ਹੈ ਜੀ ਪਿਓਰ ਮਸਲੀਨ ਦੀ, ਤੇ ਪਿਓਰ ਮਸਲੀਨ ਦਾ ਹੀ ਇਸ ਦੇ ਨਾਲ 2.5 ਮੀਟਰ ਦਾ, ਪੂਰਾ 2.5 ਮੀਟਰ ਦਾ ਦੁਪੱਟਾ। 2200 ਪ੍ਰਾਈਸ ਦੇ ਨਾਲ, 2200 ਪ੍ਰਾਈਸ ਦੇ ਨਾਲ। ਨੈਕਸਟ ਹੈਗਾ ਗ੍ਰੇ ਕਲਰ। ਨੈਕਸਟ ਡਿਜ਼ਾਈਨ ਹੈ ਜੀ, ਪਹਿਲਾਂ ਤਿੰਨ ਸੂਟ ਇੱਕ ਡਿਜ਼ਾਈਨ 'ਚ ਦਿਖਾਏ ਆ। ਨੈਕਸਟ ਡਿਜ਼ਾਈਨ ਹੈ, ਬੜਾ ਸੋਹਣਾ ਸੈਲਫ ਦੇ ਵਿੱਚ ਪ੍ਰਿੰਟਿੰਗ ਹੈ ਜੀ ਸਾਰੇ ਦੇ ਵਿੱਚ, ਉੱਪਰ ਤੋਂ ਲੈ ਕੇ ਤੁਸੀਂ ਦੇਖ ਸਕਦੇ ਹੋ, ਬਹੁਤ ਪਿਆਰਾ ਪ੍ਰਿੰਟ ਹੈ ਸਾਰੇ ਦੇ ਵਿੱਚ ਹੀ। ਤੇ ਨੀਚੇ ਘੇਰੇ ਤੇ ਆ ਗਿਆ ਇਹੀ ਵਾਲਾ ਪ੍ਰਿੰਟ, ਸੇਮ ਪ੍ਰਿੰਟ ਬੈਕ ਤੇ ਹੈ। ਇਹ ਬਾਜੂ ਤੇ ਆ ਜਾਣਾ ਜੀ, ਸਾਈਡ ਤੇ ਜਿਹੜਾ ਦਿੱਤਾ ਹੋਇਆ ਬਾਜੂ ਆ ਜਾਣੀ ਹੈ। ਸੋਹਣਾ ਪਨਾ, 3 ਮੀਟਰ ਦੀ ਬਾਟਮ ਹੈ ਜੀ ਨਾਲ ਹਰੇਕ ਸੂਟ ਦੇ ਨਾਲ। ਤੇ ਨਾਲ ਹੈਗਾ ਪਿਓਰ ਮਸਲੀਨ ਦਾ ਦੁਪੱਟਾ ਮਲਟੀ ਕਲਰ ਦੇ ਵਿੱਚ, ਮਲਟੀ ਕਲਰ ਦੇ ਵਿੱਚ ਦੁਪੱਟਾ।
ਪਿਆਰਾ ਦੁਪੱਟਾ, ਬਹੁਤ ਸੋਹਣਾ ਸੂਟ। ਤੇ ਨੈਕਸਟ ਸੇਮ ਇਸੇ ਡਿਜ਼ਾਈਨ ਦੇ ਵਿੱਚ ਹੈਗਾ ਕਰੀਮ। ਪਹਿਲਾਂ ਇੱਕ ਡਿਜ਼ਾਈਨ ਸੀਗਾ, ਹੁਣ ਇਹ ਸੈਕਿੰਡ ਡਿਜ਼ਾਈਨ ਹੈ ਆਪਣਾ, ਕਰੀਮ ਕਲਰ। ਉਵੇਂ ਸੈਲਫ ਦੇ ਵਿੱਚ ਪ੍ਰਿੰਟਿੰਗ ਹੈ ਉੱਪਰ, ਮਸਲੀਨ ਸ਼ਿਮਰ ਦੇ ਵਿੱਚ ਸੂਟ, ਬਹੁਤ ਪਿਆਰੀ ਪ੍ਰਿੰਟਿੰਗ ਹੈ। ਐਵੇਂ ਫਰੰਟ ਬੈਕ ਦੋਨੋਂ ਪੱਲੇ ਸੇਮ ਹੈ। ਇਹ ਸਲੀਵਸ ਤੇ ਆ ਜਾਣਾ ਜੀ। ਪਿਓਰ ਮਸਲੀਨ ਦੀ 3 ਮੀਟਰ ਦੀ ਬਾਟਮ ਨਾਲ ਤੇ ਨਾਲ ਹੈਗਾ ਪਿਓਰ ਮਸਲੀਨ ਦਾ ਹੀ ਦੁਪੱਟਾ। ਸੋਹਣਾ ਦੁਪੱਟਾ, 2200 ਪ੍ਰਾਈਸ ਦੇ ਨਾਲ, 2200 ਪ੍ਰਾਈਸ ਦੇ ਨਾਲ। ਤੇ ਨੈਕਸਟ ਹੈਗਾ ਇਹਦੇ ਨਾਲ ਦਾ ਹੀ ਸੇਮ ਡਿਜ਼ਾਈਨ ਦੇ ਵਿੱਚ ਪਰਪਲ ਜਿਹਾ ਕਲਰ ਹੈ ਜੀ। ਬੜਾ ਸੋਹਣਾ ਕਾਲਸ ਤੇ ਜਿਹੜਾ ਪਰਪਲ ਹੁੰਦਾ, ਉਹ ਵਾਲਾ ਕਲਰ ਹੈ। ਬਹੁਤ ਸੋਹਣਾ ਸੈਲਫ ਦੇ ਵਿੱਚ ਬਹੁਤ ਪਿਆਰੀ ਪ੍ਰਿੰਟਿੰਗ। ਇਹ ਆ ਗਈ ਪ੍ਰਿੰਟਿੰਗ ਬਹੁਤ ਸੋਹਣੀ ਬਾਜੂ ਤੇ, ਪਰਪਲ ਜਿਹਾ ਕਲਰ ਹੈ, ਸੇਮ ਪ੍ਰਿੰਟਿੰਗ ਨੀਚੇ ਬੈਕ ਤੇ ਘੇਰੇ ਤੇ। ਤੇ ਮਲਟੀ ਕਲਰ ਦੇ ਵਿੱਚ ਦੇਖੋ ਕਿੰਨਾ ਪਿਆਰਾ, ਬਹੁਤ ਪਿਆਰੇ ਕਲਰ ਹੈ ਦੁਪੱਟੇ ਦੇ ਵਿੱਚ। ਪੂਰਾ 2.5 ਮੀਟਰ ਦਾ ਦੁਪੱਟਾ ਹੈ, 2200 ਪ੍ਰਾਈਸ ਦੇ ਨਾਲ। ਇਹ ਤਿੰਨ ਸੂਟ ਮੈਂ ਤੁਹਾਨੂੰ ਇੱਕ ਡਿਜ਼ਾਈਨ ਦੇ ਵਿੱਚ ਦਿਖਾਏ ਆ। ਨੈਕਸਟ ਡਿਜ਼ਾਈਨ ਸ਼ੁਰੂ ਕਰਦੇ ਆ। ਮਸਲੀਨ ਸ਼ਿਮਰ ਦੇ ਵਿੱਚ ਹੀ ਹੋਣਗੇ ਸੂਟ ਇਹ, ਪਿਓਰ ਮਸਲੀਨ ਦੀ 3 ਮੀਟਰ ਦੀ ਬਾਟਮ ਦੇ ਨਾਲ। ਨੈਕਸਟ ਹੈਗਾ ਬੜਾ ਸੋਹਣਾ ਗ੍ਰੇ ਕਲਰ ਦੇ ਵਿੱਚ ਹੈ, ਬਹੁਤ ਪਿਆਰੀ ਪ੍ਰਿੰਟਿੰਗ ਦੇ ਨਾਲ। ਇਹਦੀ ਵੀ ਪ੍ਰਿੰਟਿੰਗ ਬੜੀ ਪਿਆਰੀ ਹੈ, ਕਰੀਮ ਪ੍ਰਿੰਟ ਦੇ ਨਾਲ ਬਹੁਤ ਪਿਆਰਾ ਇਹਦਾ ਡਿਜ਼ਾਈਨ ਹੈ ਤੇ 3 ਮੀਟਰ ਦੀ ਬਾਟਮ ਨਾਲ। ਇਹ ਬਾਜੂ ਆ ਜਾਣੀ ਹੈ ਤੇ ਪਿਓਰ ਮਸਲੀਨ ਦਾ ਹੀ ਦੁਪੱਟਾ। ਤੇ ਦੁਪੱਟਾ ਕਿੰਨਾ ਗ੍ਰੇਸਫੁਲ ਹੈ ਜੀ ਇਹਦਾ। 2200 ਪ੍ਰਾਈਸ ਹੈ, 2200 ਪ੍ਰਾਈਸ ਦੇ ਨਾਲ। ਇਹਦੇ ਕਲਰ ਹੈਗੇ ਆਪਣੇ ਕੋਲ, ਬੜਾ ਸੋਹਣਾ ਡਾਰਕ ਗਾਜਰੀ ਜਿਹਾ ਕਲਰ ਹੈ, ਸੇਮ ਦੇ ਵਿੱਚ ਗਾਜਰੀ ਕਲਰ, ਬਹੁਤ ਸੋਹਣੀ ਸ਼ਾਈਨ ਹੈ ਸੂਟ ਦੇ ਵਿੱਚ। ਪਿਓਰ ਮਸਲੀਨ ਦੇ ਵਿੱਚ ਹੈ ਜੀ ਸੂਟ। ਇਹ ਹੈਗਾ ਇਸਦਾ ਦੁਪੱਟਾ।
2200 ਪ੍ਰਾਈਸ ਦੇ ਨਾਲ। ਇਹਦੇ ਵਿੱਚ ਹੀ ਹੈਗਾ ਸੇਮ ਦੇ ਵਿੱਚ ਆਪਣੇ ਕੋਲ ਫਰੋਜ਼ੀ ਕਲਰ। ਸੇਮ ਡਿਜ਼ਾਈਨ ਦੇ ਵਿੱਚ ਮੈਂ ਤੁਹਾਨੂੰ ਤਿੰਨ ਤਿੰਨ ਸੂਟ ਦਿਖਾਏ ਆ। ਹੁਣ ਇਹਦੇ ਵਿੱਚ ਗ੍ਰੇ ਦਿਖਾਇਆ ਸੀਗਾ, ਗਾਜਰੀ, ਫਿਰ ਫਰੋਜ਼ੀ। ਫਰੋਜ਼ੀ ਵੀ ਜਿਹੜਾ ਪ੍ਰੋਪਰ ਹੈ, ਪ੍ਰੋਪਰ ਫਰੋਜ਼ੀ ਕਲਰ ਆ, ਉਹ ਵਾਲਾ ਹੈਗਾ ਇਹ। ਪਿਆਰੀ ਡਿਜ਼ਾਈਨਿੰਗ ਹੈ। Pure ਮਸਲੀਨ ਦਾ ਦੁਪੱਟਾ, ਪੂਰੇ 2.5-2.5 ਮੀਟਰ ਦੇ ਦੁਪੱਟੇ ਆ। 2200 ਪ੍ਰਾਈਸ ਹੈ, 2200 ਪ੍ਰਾਈਸ ਹੈ ਜੀ। ਇਹ ਮਸਲੀਨ ਸ਼ਿਮਰ ਦੇ ਵਿੱਚ ਜਿਹੜੇ ਸੂਟ ਦਿਖਾਏ ਆ ਇਹਨਾਂ ਦਾ 2200 ਪ੍ਰਾਈਸ ਦੇ ਨਾਲ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿਵੇਂ ਲੱਗੀ। ਵੀਡੀਓ ਦੇਖਣ ਲਈ thank you, thank you very much.